ਜੇਕਰ ਤੁਸੀਂ ਵੀ ਗੁੰਮਰਾਹ ਹੋ ਰਹੇ ਹੋ ਜਾਂ ਫਿਰ ਤੁਹਾਡੇ ਨਾਲ ਵੀ ਫਰੋਡ ਹੋਣ ਵਾਲਾ ਹੈ ਜਾਂ ਤੁਹਾਨੂੰ ਲੱਗਦਾ ਹੈ ਕਿ ਲੋਕੀ ਤੁਹਾਡੇ ਨਾਲ ਸਕੈਮ ਕਰਨ ਵਾਲੇ ਨੇ ਜਾਂ ਫਿਰ ਲੋਕੀ ਤੁਹਾਨੂੰ ਕਰ ਰਹੇ ਨੇ ਡਾਈਵਰਟ। ਜੀ, ਜੇਕਰ ਤੁਸੀਂ ਸੂਰਤ ਤਾਂ ਪਹੁੰਚ ਜਾਂਦੇ ਹੋ, ਲੇਕਿਨ ਸੂਰਤ ਪਹੁੰਚਣ ਤੋਂ ਬਾਅਦ ਕੀ ਹੁੰਦਾ ਹੈ ਕਿ ਆਪਾਂ ਨੂੰ ਆਟੋ ਵਾਲੇ ਫੜ ਲੈਂਦੇ ਆ ਜਾਂ ਫਿਰ ਬਾਕੀ ਜਿਹੜੇ ਮੀਡੀਏਟਰ ਹੁੰਦੇ ਆ ਉਹ ਫੜ ਲੈਂਦੇ। ਤੁਸੀਂ ਮੇਰੇ ਨਾਲ ਚੱਲੋ, ਤੁਹਾਨੂੰ ਲਹਿੰਗਾ ਮੈਂ ਇੱਥੋਂ ਦਿਲਾਵਾਂਗਾ, ਤੁਸੀਂ ਮੇਰੇ ਨਾਲ ਚੱਲੋ, ਤੁਹਾਨੂੰ ਮੈਂ ਸਾੜੀ ਇੱਥੋਂ ਦਵਾਵਾਂਗਾ, ਤੁਸੀਂ ਮੇਰੇ ਨਾਲ ਚੱਲੋ, ਸੂਟ ਉੱਥੇ ਮਿਲ ਰਹੇ ਨੇ। ਬਟ ਹੁੰਦਾ ਕੀ ਹੈ, ਫ੍ਰੀ 'ਚ ਤੁਹਾਡੀ ਹੈਲਪ ਕੋਈ ਕਿਉਂ ਕਰੇਗਾ, ਮੈਨੂੰ ਦੱਸੋ? ਫ੍ਰੀ ਸੇਵਾ ਹੈ ਨਾ, ਕੋਈ ਨਹੀਂ ਦਿੰਦਾ, ਕੋਈ ਵੀ ਨਹੀਂ ਦਿੰਦਾ। ਉਹਦੇ ਵੀ ਬਹੁਤ ਸਾਰੇ ਰੀਜ਼ਨ ਹੁੰਦੇ ਆ। ਚਲੋ ਮੈਂ ਦੱਸਦੀ ਹਾਂ, ਜੇਕਰ ਤੁਸੀਂ ਪਹੁੰਚ ਰਹੇ ਹੋ ਸੂਰਤ ਲਹਿੰਗਾ ਪਰਚੇਸ ਕਰਨ ਵਾਸਤੇ ਤਾਂ ਕਿੱਥੇ ਜਾਣਾ ਹੈ ਤੇ ਇਹਨਾਂ ਸਾਰੇ ਲੋਕਾਂ ਤੁਹਾਨੂੰ ਕਿਉਂ ਬਚਣਾ ਹੈ ਤੇ ਇਹ ਤੁਹਾਨੂੰ ਕਿਉਂ ਗੁੰਮਰਾਹ ਕਰਦੇ ਨੇ, ਇਹ ਸਾਰੀਆਂ ਚੀਜ਼ਾਂ ਬਾਰੇ ਅੱਜ ਇਸੇ ਵੀਡੀਓ 'ਚ ਡਿਸਕਸ ਕਰਨ ਵਾਲੇ ਹਾਂ ਆਪਾਂ ਤੇ ਇਹ ਸਾਰੀ ਚੀਜ਼ਾਂ ਦੱਸਣ ਵਾਲੀ ਹਾਂ, ਜਿਹੜੇ ਕਿ ਤੁਹਾਡੇ ਵਾਸਤੇ ਵੀਡੀਓ ਬਹੁਤ ਹੈਲਪਫੁਲ ਰਹੂਗੀ, ਤਾਂ ਵੀਡੀਓ ਨੂੰ ਐਂਡ ਤੱਕ ਵੇਖ ਲਿਓ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਹੋ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਅੱਜ ਆਪਾਂ ਉਹਨਾਂ ਦੇ ਬਾਰੇ ਗੱਲ ਕਰ ਰਹੇ ਹਾਂ ਜਿਹੜੇ ਲੋਕੀ ਸੂਰਤ ਆ ਜਾਂਦੇ ਨੇ ਪਰਚੇਸਿੰਗ ਕਰਨ ਵਾਸਤੇ, ਪਰ ਉਹਨਾਂ ਨੂੰ ਨਹੀਂ ਪਤਾ ਕਿ ਆਪਾਂ ਨੂੰ ਜਾਣਾ ਕਿੱਥੇ। ਕਈ ਵਾਰ ਲੋਕਾਂ ਨੂੰ ਪਤਾ ਵੀ ਹੁੰਦਾ ਹੈ ਕਿ ਆਪਾਂ ਨੂੰ ਕਿੱਥੇ ਜਾਣਾ, ਲੇਕਿਨ ਉੱਥੇ ਜਿੰਨੇ ਵੀ ਲੋਕੀ ਹੁੰਦੇ ਨੇ, ਭਾਵੇਂ ਆਟੋ ਵਾਲੇ ਹੋਣ ਜਾਂ ਫਿਰ ਉਹ ਰਿਕਸ਼ਾ ਵਾਲੇ ਹੋਣ ਜਾਂ ਹੁਣ ਉਹ ਸਾਰੇ ਮੀਡੀਏਟਰ, ਉਹ ਉਹਨਾਂ ਨੂੰ ਕੀ ਕਰਦੇ ਨੇ, ਡਾਈਵਰਟ ਕਰਦੇ ਨੇ ਕਿ ਚਲੋ ਮੈਂ ਤੁਹਾਨੂੰ ਲੈ ਕੇ ਚੱਲਦਾ, ਉੱਥੇ ਲਹਿੰਗੇ ਮਿਲ ਰਹੇ ਨੇ ਬਹੁਤ ਸੋਹਣੇ ਸੋਹਣੇ, ਸਸਤੇ ਸਸਤੇ, ਚਲੋ ਮੈਂ ਤੁਹਾਨੂੰ ਸਾੜੀਆਂ ਦਿਲਾਣਾ, ਚਲੋ ਮੈਂ ਤੁਹਾਨੂੰ ਸੂਟਾਂ ਦੇ ਕਲੈਕਸ਼ਨ ਦਿਲਾਣਾ, 50-50 ਰੁਪਏ ਤੋਂ, 20-20 ਰੁਪਏ ਤੋਂ ਤੁਹਾਨੂੰ ਕਲੈਕਸ਼ਨ ਮਿਲ ਜਾਊਗਾ। ਨਹੀਂ ਹੁੰਦਾ ਜੀ, ਇਹੋ ਜਿਹਾ ਬਿਲਕੁਲ ਵੀ ਕੰਮ ਨਹੀਂ ਹੁੰਦਾ। ਕੋਈ ਤੁਹਾਨੂੰ ਫ੍ਰੀ ਦੇ ਵਿੱਚ ਸਲਾਹ ਕਿਉਂ ਦੇਊਗਾ? ਮੈਨੂੰ ਬਸ ਇੱਕ ਗੱਲ ਦੱਸੋ, ਕੋਈ ਤੈਨੂੰ ਫ੍ਰੀ ਦੇ ਵਿੱਚ ਸਲਾਹ ਦੇਣ ਵਾਸਤੇ ਕਿਉਂ ਆਊਗਾ? ਨਹੀਂ ਆ ਸਕਦਾ, ਕੋਈ ਰੀਜ਼ਨ ਹੀ ਹੈ ਨਹੀਂ। ਫ੍ਰੀ ਦੇ ਵਿੱਚ ਆਪਾਂ ਕਿਸੇ ਨੂੰ ਸਲਾਹ ਨਹੀਂ ਦਿੰਦੇ। ਤੁਸੀਂ ਸ਼ਾਇਦ ਮੇਰੇ ਹਿਸਾਬ ਦੇ ਨਾਲ ਉਹ ਸਕੈਮ ਦੇਖਿਆ ਹੋਊਗਾ ਨਾ 1992, ਉਹਦੇ ਵਿੱਚ ਵੀ ਹਰਸ਼ਦ ਮਹਿਤਾ ਨੇ ਕਿਹਾ ਸੀਗਾ ਕਿ ਮੈਂ ਫ੍ਰੀ ਦੇ ਵਿੱਚ ਟਿਪਸ ਨਹੀਂ ਦਿੰਦਾ। ਤਾਂ ਉਹੀ ਗੱਲ ਹੈ, ਫ੍ਰੀ ਦੇ ਵਿੱਚ ਅੱਜ ਦੇ ਟਾਈਮ ਦੇ ਵਿੱਚ ਕੋਈ ਵੀ ਸਲਾਹ ਨਹੀਂ ਦਿੰਦਾ। ਜੇਕਰ ਤੁਹਾਨੂੰ ਕੋਈ ਸਲਾਹ ਦੇ ਰਿਹਾ, ਜੇਕਰ ਤੁਹਾਨੂੰ ਕੋਈ ਟਿਪਸ ਦੇ ਰਿਹਾ ਜਾਂ ਫਿਰ ਤੁਹਾਨੂੰ ਕੋਈ ਕਿਤੇ ਲੈ ਕੇ ਜਾ ਰਿਹਾ, ਉਹਦੇ ਵਿੱਚ ਉਹਦਾ ਕੋਈ ਨਾ ਕੋਈ ਸਵਾਰਥ ਤਾਂ ਜ਼ਰੂਰ ਹੋਊਗਾ। ਤੇ ਉਹ ਸਵਾਰਥ ਉਹਨਾਂ ਦੇ ਇਹ ਹੁੰਦਾ ਹੈ ਕਿ ਉਹਨਾਂ ਦਾ ਕਮਿਸ਼ਨ ਹੁੰਦਾ ਹੈ, ਉਹ ਕਮਿਸ਼ਨ ਬੇਸਡ ਪਰਸਨ ਹੁੰਦੇ ਨੇ, ਉਹ ਕਮਿਸ਼ਨ ਲੈਂਦੇ ਨੇ ਤੇ ਉਹ ਕਮਿਸ਼ਨ ਤੁਹਾਡੇ ਜਿਹੜਾ ਬਿੱਲ ਬਣਦਾ ਹੈ ਨਾ, ਉਹਦੇ ਵਿੱਚੋਂ ਹੀ ਜਾਂਦਾ ਹੈ। ਇਸ ਗੱਲ ਦਾ ਧਿਆਨ ਰੱਖਿਓ, ਕਮਿਸ਼ਨ ਹਮੇਸ਼ਾ ਕਸਟਮਰ ਦੀ ਜੇਬ ਤੋਂ ਹੀ ਜਾਂਦਾ ਹੈ, ਕਸਟਮਰ ਦੇ ਕਲੈਕਸ਼ਨ 'ਚ ਹੀ ਐਡ ਹੁੰਦਾ ਹੈ। ਤੇ ਉਹ ਕਮਿਸ਼ਨ 10% ਵੀ ਹੋ ਸਕਦਾ ਹੈ, 20% ਵੀ ਹੋ ਸਕਦਾ ਹੈ, 30% ਵੀ ਹੋ ਸਕਦਾ ਹੈ। ਜੇਕਰ ਤੁਸੀਂ ਇਹਨਾਂ ਚੀਜ਼ਾਂ ਤੋਂ ਬਚਣਾ ਚਾਹੁੰਦੇ ਹੋ ਤਾਂ ਮੈਂ ਤੁਹਾਨੂੰ ਕਹਿ ਰਹੀ ਹਾਂ ਕਿ ਤੁਸੀਂ ਡਾਇਰੈਕਟਲੀ ਕਾਲ ਕਰੋ, ਬਸ ਸਕਰੀਨ ਤੇ ਜਿਹੜਾ ਨੰਬਰ ਚੱਲ ਰਿਹਾ ਹੈ, ਸਾਡੀ ਗੱਡੀ ਤੁਹਾਨੂੰ ਲੈਣ ਵਾਸਤੇ ਪਹੁੰਚ ਜਾਊਗੀ, ਕਿਉਂਕਿ ajmera fashion ਤੁਹਾਨੂੰ ਦਿੰਦਾ ਹੈ ਜੀ ਫੈਕਟਰੀ ਦਾ ਕਲੈਕਸ਼ਨ ਤੇ ajmera fashion ਤੇ ਤੁਹਾਡੇ ਵਿੱਚ ਕੋਈ ਵੀ ਨਹੀਂ ਹੈ, ਨਾ ਕੋਈ ਮੀਡੀਏਟਰ, ਨਾ ਕੋਈ ਟ੍ਰੇਡਰ, ਨਾ ਕੋਈ ਆਟੋ ਰਿਕਸ਼ਾ ਵਾਲਾ, ਕੋਈ ਵੀ ਨਹੀਂ। ਡਾਇਰੈਕਟਲੀ ਡੀਲ ਕਰਦੇ ਆਪਾਂ ਕੰਜ਼ਿਊਮਰ ਦੇ ਨਾਲ ਤੇ ਤੁਹਾਨੂੰ ਸਭ ਤੋਂ ਵੱਡਾ ਫਾਇਦਾ ਹੋਊਗਾ। ਚਲੋ ਮੈਂ ਤੁਹਾਨੂੰ ਕੁਝ ਲਹਿੰਗੇ ਚੈੱਕ ਕਰਾਨੀ ਆ। ਹਲੇ ਵੈਡਿੰਗ ਸੀਜ਼ਨ ਹੈ ਤੇ ਕਾਫੀ ਸਾਰੇ ਲੋਕੀ ਇਹ ਸਾਰੀ ਚੀਜ਼ਾਂ ਫੇਸ ਕਰ ਰਹੇ ਨੇ, ਤਾਂ ਮੈਂ ਸੋਚ ਰਹੀ ਸੀ ਕਿਉਂ ਨਾ ਮੈਂ ਤੁਹਾਨੂੰ ਇਹ ਚੀਜ਼ ਪਹਿਲਾਂ ਹੀ ਦੱਸਦਾ। ਕਾਫੀ ਵਾਰੀ ਹੋ ਸਕਦਾ ਹੈ ਤੁਸੀਂ ਵੀ ਇਹ ਸਾਰੀ ਚੀਜ਼ਾਂ ਫੇਸ ਕਰੋ ਤਾਂ ਤੁਹਾਨੂੰ ਇਹ ਸਾਰੀ ਚੀਜ਼ਾਂ ਦੀ ਪ੍ਰੋਬਲਮ ਨਾ ਹੋਵੇ, ਤਾਂ ਕਰਕੇ। ਦੂਜਾ ਆਰਟੀਕਲ ਚੈੱਕ ਕਰੋ ਤੁਸੀਂ ਇੱਕ ਵਾਰੀ, ਕਾਫੀ ਪਿਆਰਾ ਜਿਹਾ ਕਲੈਕਸ਼ਨ ਹੈ। ਜਿਹੜਾ ਡਿਜ਼ਾਈਨ ਤੁਸੀਂ ਵੇਖ ਰਹੇ ਹੋ ਪੀਕੌਕ ਦਾ ਡਿਜ਼ਾਈਨ ਰਹਿਣ ਵਾਲਾ ਹੈ, ਥ੍ਰੈਡ ਵਰਕ ਦਾ ਲੁੱਕ ਹੈ, ਕਾਫੀ ਸੋਹਣਾ ਜਿਹਾ ਆਰਟੀਕਲ ਰਹੂਗਾ, ਕਾਫੀ ਕਲਰ ਦਾ ਪੀਸ ਆਉਣ ਵਾਲਾ ਹੈ। ਤੇ ਇੱਕ ਆ ਚੈੱਕ ਕਰੋ ਜੀ, ਪਿੰਕ ਕਲਰ ਦੇ ਵਿੱਚ ਪੇਚ ਕਲਰ ਦਾ ਆਰਟੀਕਲ, ਜ਼ਰੀ ਵਰਕ ਦਾ ਵਰਕ ਹੈ, ਨਾਲੇ ਕਾਫੀ ਪਿਆਰਾ ਜਿਹਾ ਆਰਟੀਕਲ ਰਹੂਗਾ, ਕਟ ਵਰਕ ਦਾ ਬਾਰਡਰ ਆਉਣ ਵਾਲਾ ਹੈ, ਫਲੇਅਰ ਤੁਹਾਨੂੰ ਫੁੱਲ ਮਿਲ ਜਾਂਦਾ ਹੈ। ਆ ਚੈੱਕ ਕਰੋ, ਇੱਥੋਂ ਤੱਕ ਫਲੇਅਰ ਹੈ ਜੀ, ਆ ਲਓ, ਫੁੱਲ ਫਲੇਅਰ ਦਾ ਆਰਟੀਕਲ ਰਹੂਗਾ। ਇਸ ਸਾਈਡ ਵੀ ਤੁਹਾਨੂੰ ਇੰਨਾ ਹੀ ਫਲੇਅਰ ਦੇਖਣ ਨੂੰ ਮਿਲ ਜਾਂਦਾ ਹੈ, ਆ ਚੈੱਕ ਕਰ ਸਕਦੇ ਹੋ, ਫਲੇਅਰ ਦੀ ਟੈਨਸ਼ਨ ਨਹੀਂ ਹੈ। ਤੇ ਨਾਲੇ ਇਹਦੇ ਵਿੱਚ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਕਲਰਸ ਨੇ, ਆ ਚੈੱਕ ਕਰੋ। ਫਿਰ ਇੱਕ ਹੋਰ ਮਸਟਰਡ ਕਲਰ ਤੇ ਪਿੰਕ ਕਲਰ ਦਾ ਕਾਫੀ ਪਿਆਰਾ ਜਿਹਾ ਆਰਟੀਕਲ, ਕੰਬੀਨੇਸ਼ਨ ਬਹੁਤ ਪਿਆਰਾ ਦਿੱਤਾ ਗਿਆ ਹੈ। ਨਾਲੇ ਪੇਚ ਦਾ ਵਰਕ ਮਿਲ ਜਾਂਦਾ ਹੈ, ਪਿਕੌਕ ਦਾ ਡਿਜ਼ਾਈਨ ਇਹਦੇ ਵਿੱਚ ਵੀ ਹੈ, ਜ਼ਰੀ ਦਾ ਵਰਕ ਹੈ। ਜ਼ਰੀ ਕਾਲੇ ਨਹੀਂ ਪੈਂਦੇ, ਇਹ ਗੱਲ ਵੀ ਤੁਹਾਨੂੰ ਮੈਂ ਪਹਿਲਾਂ ਹੀ ਕਲੀਅਰ ਕਰਦਾ, ਕਿਉਂਕਿ ਕਾਫੀ ਵਾਰ ਲੋਕਾਂ ਨੂੰ ਲੱਗਦਾ ਹੈ ਕਿ ਮੈਡਮ ਜੀ ਜ਼ਰੀ ਇਹ ਕਾਲੀ ਹੋ ਜੂ, ਨਹੀਂ ਹੁੰਦੀ। ਇੱਕ ਆਹ ਵਾਲਾ ਆਰਟੀਕਲ ਚੈੱਕ ਕਰੋ, ਇਹ ਵੀ ਕਾਫੀ ਪ੍ਰੀਟੀ ਹੈ। ਸਾਰੇ ਹੋਲਸੇਲ ਰੇਟਾਂ ਤੇ ਮਿਲ ਰਹੇ ਨੇ। ਮੈਂ ਨਹੀਂ ਕਹਿੰਦੀ ਤੁਹਾਨੂੰ ਇਹ ਲਹਿੰਗਾ ਆਪਣਾ 1200 ਰੁਪਏ ਦਾ, ਇਹ ਲਹਿੰਗਾ 1200 ਰੁਪਏ ਦਾ ਨਹੀਂ ਹੈਗਾ। ਤੁਹਾਨੂੰ 1200 ਰੁਪਏ ਤੇ ਲਹਿੰਗਾ ਦੇਖਣਾ, ਮੈਂ ਦਿਖਾ ਦੇਣੀ ਆ। ਵੀਰ ਜੀ, ਇੱਕ ਵਾਰੀ ਉਹ ਲਹਿੰਗਾ ਲੈ ਕੇ ਆਇਓ 1200 ਵਾਲਾ, ਉਹ ਲੈ ਕੇ ਆਉਂਦੇ ਹੋ ਤਾਂ ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜਾ ਲਹਿੰਗਾ ਤੁਸੀਂ ਦੇਖ ਰਹੇ ਹੋ, ਇਹ ਲਹਿੰਗਾ ਤੁਹਾਨੂੰ ਮਿਲ ਜਾਣਗੇ ਅੰਡਰ 10K, ਮਤਲਬ 10,000 ਦੀ ਰੇਂਜ ਦੇ ਅੰਦਰ। ਆਹ ਲਹਿੰਗਾ ਚੈੱਕ ਕਰ ਸਕਦੇ ਹੋ ਤੁਸੀਂ, ਇਹ 1200 ਦਾ ਆਉਣ ਵਾਲਾ ਹੈ ਤੇ ਇਹਦੇ ਵਿੱਚ ਆਪਣੇ ਕੋਲ ਕਲਰ ਆਪਸ਼ਨ ਹੈ। ਇਹ ਪੂਰਾ ਸੈੱਟ ਆਂਦਾ ਆ, ਪੂਰਾ ਸੈੱਟ ਟੂ ਸੈੱਟ ਮਿਲੂਗਾ, 4, 5, 6 ਪੀਸਾਂ ਦਾ ਇਸ ਤਰ੍ਹਾਂ ਦਾ ਪੂਰਾ ਸੈੱਟ ਆਊਗਾ। ਤਾਂ ਇਹ ਹੁੰਦਾ ਹੈ ਜੀ 1200 ਵਾਲਾ ਲਹਿੰਗਾ। ਫਲੇਅਰ ਤਾਂ ਇਹਦੇ ਵਿੱਚ ਵੀ ਹੈ, ਬਟ ਬਹੁਤ ਜ਼ਿਆਦਾ ਫਲੇਅਰ ਨਹੀਂ, ਇਹਦੇ ਵਿੱਚ ਤੁਹਾਨੂੰ 6 ਮੀਟਰ 8 ਮੀਟਰ ਦਾ ਫਲੇਅਰ ਮਿਲੂਗਾ। ਜੇਕਰ ਤੁਹਾਨੂੰ ਚਾਹੀਦਾ ਹੋਵੇ ਫੁੱਲ ਫਲੇਅਰ 12 ਮੀਟਰ, 16 ਮੀਟਰ, 24 ਮੀਟਰ, ਤਾਂ ਉਹ ਇਸ ਤਰ੍ਹਾਂ ਦੇ ਲਹਿੰਗਿਆਂ ਦੇ ਵਿੱਚ ਹੀ ਆਊਗਾ। ਨਾਲੇ ਇਸ ਤਰ੍ਹਾਂ ਦੇ ਮੇਰੇ ਕੋਲ ਹੋਰ ਵੀ ਪਿੱਛੇ ਆਰਟੀਕਲਸ ਨੇ ਜਿਹੜੇ ਕਿ ਤੁਹਾਨੂੰ 10,000 ਦੀ ਰੇਂਜ ਦੇ ਅੰਦਰ ਮਿਲ ਜਾਣਗੇ। ਇਹ ਲਹਿੰਗੇ 5, 7, 8, 10,000 ਇਸੇ ਰੇਂਜ ਦੇ ਲਹਿੰਗੇ ਨੇ। ਜੇਕਰ ਤੁਹਾਨੂੰ ਪਰਚੇਸਿੰਗ ਕਰਨੀ ਹੋਵੇ ਤਾਂ ਮਿਨੀਮਮ ਆਰਡਰ 25,000 ਦਾ ਹੁੰਦਾ ਹੈ। ਬਾਕੀ ਲਹਿੰਗੇ ਪਰਚੇਸ ਕਰ ਰਹੇ ਹੋ ਤਾਂ ਲੱਖ, 2 ਲੱਖ, 2.5 ਲੱਖ, 3 ਲੱਖ ਤਾਂ ਈਜ਼ੀਲੀ ਲੱਗ ਜਾਂਦਾ ਹੈ ਤੇ ਉਹਦੇ ਵਿੱਚ ਤੁਸੀਂ ਵਧੀਆ ਤੋਂ ਵਧੀਆ ਲਹਿੰਗੇ ਬਹੁਤ ਸਾਰੇ ਕੁਆਂਟੀਟੀ ਦੇ ਵਿੱਚ ਲੈ ਕੇ ਜਾ ਸਕਦੇ ਹੋ, ਨਾਲੇ ਆਪਣਾ ਖੁਦ ਦਾ ਬਿਜ਼ਨਸ ਸ਼ੁਰੂ ਕਰ ਸਕਦੇ ਹੋ ਤੇ ਇਸ ਵੈਡਿੰਗ ਸੀਜ਼ਨ ਵਧੀਆ ਮੁਨਾਫਾ ਕਮਾ ਸਕਦੇ ਹੋ। ਤਾਂ ਅੱਜ ਦੀ ਵੀਡੀਓ ਚ ਇੰਨਾ ਹੀ, ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਤੇ। ਧਿਆਨ ਰੱਖਿਓ ਆਪਣਾ। ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ। ਜੇਕਰ ਤੁਸੀਂ ਨਵੇਂ ਹੋ ਸਾਡੇ YouTube channel ਤੇ ਤਾਂ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਿਓ। ਤੁਸੀਂ ਮੈਨੂੰ Facebook ਤੇ Instagram ਤੇ ਵੀ ਫੋਲੋ ਕਰ ਸਕਦੇ ਹੋ, ਲਿੰਕ ਦੇ ਰਹੀ ਹਾਂ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਨਾਲੇ ਹਾਂ, ਅੱਜ ਦਾ ਕਲੈਕਸ਼ਨ ਮੈਨੂੰ ਕਿਹੋ ਜਿਹਾ ਲੱਗਿਆ, ਨਾਲੇ ਇਸ ਦੀ ਇਨਫੋਰਮੇਸ਼ਨ ਕਿਹੋ ਜਿਹੀ ਲੱਗੀ, ਮੈਨੂੰ ਕਮੈਂਟ ਕਰਕੇ ਜ਼ਰੂਰ ਤੋਂ ਦੱਸ ਦਿਓ। ਤੇ ਹਾਂ, ਧਿਆਨ ਰੱਖਿਓ ਆਪਣਾ ਤੇ ਆਂਦੇ ਬਾਕੀ ਕਾਲ ਕਰਦੇ ਆਇਓ। ਧੰਨਵਾਦ।